ਹੈਲਥ ਮਿਨਿਸਟਰ ਡਾਕਟਰ ਬਲਬੀਰ ਸਿੰਘ ਦੇ ਨਾਂ ਤੇ ਫਰਜੀ ਕਾਲ ਕਰਕੇ ਸਿਵਲ ਹਸਪਤਾਲ ਪ੍ਰਸ਼ਾਸਨ ਤੇ ਦਬਾਅ ਬਣਾਉਣ ਦੇ ਮਾਮਲੇ ਵਿੱਚ ਪੁਲਿਸ ਨੇ ਵੱਡੀ ਕਾਰਵਾਈ ਕਰਦਿਆਂ ਇੱਕ ਵਿਅਕਤੀ ਨੂੰ ਗ੍ਰਿਫਤਾਰ ਕੀਤਾ ਹੈ। ਦੋਸ਼ੀ ਦੀ ਪਛਾਣ ਹਰਜੀਤ ਸਿੰਘ ਨਿਵਾਸੀ ਗੁਰਬਖਸ਼ ਨਗਰ ਅੰਮ੍ਰਿਤਸਰ ਵਜੋਂ ਹੋਈ ਹੈ। ਮਾਮਲਾ ਉਸ ਸਮੇਂ ਸਾਹਮਣੇ ਆਇਆ ਜਦੋਂ ਸਿਵਲ ਹਸਪਤਾਲ ਵਿੱਚ ਇੱਕ ਵਿਅਕਤੀ ਨੇ ਫੋਨ ਕਰਕੇ ਆਪਣੇ ਆਪ ਨੂੰ ਪਹਿਲਾ ਹੈਲਥ ਮਿਨਿਸਟਰ ਅਤੇ ਬਾਅਦ ਵਿੱਚ ਹੈਲਥ ਮਿਨਿਸਟਰ ਦੇ ਦਫ਼ਤਰ ਤੋਂ ਗੁਰਜੀਤ ਸਿੰਘ ਦੱਸਿਆ। ਕਾਲ ਦੌਰਾਨ ਉਸਨੇ ਅਧਿਕਾਰੀਆਂ ਨੂੰ ਦਿਸ਼ਾ ਨਿਰਦੇਸ਼ ਦੇਣ ਦੀ ਕੋਸ਼ਿਸ਼ ਕੀਤੀ ਪਰ ਗੱਲਬਾਤ ਦੌਰਾਨ ਸਟਾਫ ਨੂੰ ਸ਼ੱਕ ਹੋ ਗਿਆ ਸ਼ੱਕ ਦੇ ਆਧਾਰ ਤੇ ਕਾਲ ਦੀ ਰਿਕਾਰਡਿੰਗ ਸਿਵਲ ਸਰਜਨ ਡਾਕਟਰ ਸਤਿੰਦਰ ਸਿੰਘ ਬਾਜਾਜ ਨੇ ਨੋਟਿਸ ਵਿੱਚ ਲਿਆਂਦੀ ਗਈ ਰਿਕਾਰਡਿੰਗ ਸੁਣਨ ਤੋਂ ਬਾਅਦ ਇਹ ਪੁਸ਼ਟੀ ਹੋਈ ਕਿ ਆਵਾਜ਼ ਮਾਨਯੋਗ ਹੈਲਥ ਮਨਿਸਟਰ ਡਾਕਟਰ ਬਲਬੀਰ ਸਿੰਘ ਦੀ ਨਹੀਂ ਹੈ ਇਸ ਮਗਰੋਂ ਡਾਕਟਰ ਬਲਬੀਰ ਸਿੰਘ ਨਾਲ ਪਟਿਆਲਾ ਤੋਂ ਸਿੱਧੀ ਗੱਲਬਾਤ ਕੀਤੀ ਗਈ ਜਿਨ੍ਹਾਂ ਨੇ ਸਾਫ਼ ਇਨਕਾਰ ਕੀਤਾ ਕਿ ਉਹਨਾਂ ਵੱਲੋਂ ਕੋਈ ਵੀ ਅਜਿਹੀ ਹਦਾਇਤਾਂ ਨਹੀਂ ਦਿੱਤੀ ਗਈ ਮਾਮਲਾ ਮਾਨਯੋਗ ACP ਅੰਮ੍ਰਿਤਸਰ ਗੌਰਪ੍ਰੀ ਸਿੰਘ ਪੁੱਲਣ ਨੇ ਨੋਟਿਸ ਵਿੱਚ ਲਿਆਂਦਾ ਗਿਆ ਪੁਲਿਸ ਵੱਲੋਂ ਕਾਲ ਆਇਆ ਫੋਨ ਨੰਬਰ ਦੀ ਟੈਕਨੀਕਲ ਟ੍ਰੇਕਿੰਗ ਅਤੇ ਵਿਸ਼ਲੇਸ਼ਣ ਕੀਤੀ ਗਈ ADCP ਅਤੇ ਸਿਟੀ ਪੁਲਿਸ ਟੀਮ ਵੱਲੋਂ ਕਾਰਵਾਈ ਕਰਦਿਆਂ ਦੋਸ਼ੀ ਨੂੰ ਟਰੈਕ ਕਰਕੇ ਗ੍ਰਿਫਤਾਰ ਕਰ ਲਿਆ ਗਿਆ ਹੈ 2026 ਨੂੰ ਇੱਕ ਬੰਦੇ ਦੀ ਕਾਲ ਆਈ SMO ਸਾਹਿਬ ਨੂੰ SMO ਅੰਮ੍ਰਿਤਸਰ ਡਾਕਟਰ ਗਜਨੇਸ਼ ਕੁਮਾਰ ਦੀ ਨੂੰ ਉਸ ਬੰਦੇ ਨੇ ਕਿਹਾ ਕਿ ਮੈਂ ਹੈਲਥ ਮਿਨਿਸਟਰ ਪੰਜਾਬ ਬੋਲ ਰਿਹਾ ਹਾਂ ਡਾਕਟਰ ਬਲਬੀਰ ਸਿੰਘ ਤੇ ਉਹਨੇ ਕਿਹਾ ਕਿ ਉਹਨੇ ਕੁਝ ਬਦਲੀਆਂ ਦਾ ਵੀ ਕਿਹਾ ਜਿਹੜੇ ਕਿ ਹਸਪੀਟਲ ਦੇ ਵਿੱਚ ਹੋਣੀਆਂ ਸੀ ਉਸ ਤੋਂ ਇਲਾਵਾ ਉਹਨੇ ਹੋਰ ਵੀ ਆਪਣੇ ਕੰਮ ਦੱਸੇ ਜਿਹੜੇ ਹਸਪੀਟਲ ਨਾਲ ਰਿਲੇਟਿਡ ਸਿਗੇ ਤੇ ਉਹਨੇ ਕੈਟੈਗੋਰਿਕਲੀ ਕਿਹਾ ਕਿ ਮੈਂ ਹੈਲਥ ਮਿਨਿਸਟਰ ਪੰਜਾਬ ਬੋਲ ਰਿਹਾ ਜਦੋਂ ਰਜਨੀਸ਼ ਕੁਮਾਰ ਜੀ ਐਸਐਮਓ ਸਾਹਿਬ ਉਹਨਾਂ ਨਾਲ ਹੋਰ ਵੀ ਗੱਲ ਕਰ ਰਹੇ ਸੀ ਇਹਨਾਂ ਨੂੰ ਥੋੜਾ ਜਿਹਾ ਸ਼ੱਕ ਪਿਆ ਤੇ ਇਹਨਾਂ ਨੇ ਦੁਬਾਰਾ ਉਹਨੂੰ ਪੁੱਛਿਆ ਕਿ ਤੁਸੀਂ ਕੌਣ ਬੋਲ ਰਹੇ ਹੋ ਤਾਂ ਉਹਨੇ ਆਪਣਾ ਚੇਂਜ ਕਰਕੇ ਉਹਨੇ ਕਿਹਾ ਮੈਂ ਗੁਰਜੀਤ ਸਿੰਘ ਬੋਲ ਰਿਹਾ ਹਾਂ ਹੈਲਥ ਮਿਨਿਸਟਰ ਸਾਹਿਬ ਦੇ ਆਫਿਸ ਤੋਂ ਤੇ ਵਰਕਲਾਬ ਖਤਮ ਹੋਈ ਉਸ ਤੋਂ ਬਾਅਦ ਕਿ ਜਿਵੇਂ ਮੈਂ ਤੁਹਾਨੂੰ ਪਹਿਲਾਂ ਦੱਸਿਆ ਕਿ ਇਸ ਮੋ ਸਾਹਿਬ ਨੂੰ ਥੋੜਾ ਸ਼ੱਕ ਪਿਆ ਸੀ ਉਹ ਮੈਟਰ ਸਿਵਲ ਸਰਜਨ ਸਾਹਿਬ ਡਾਕਟਰ ਸਤਿੰਦਰ ਸਿੰਘ ਬਜਾਦ ਸਾਹਿਬ ਦੇ ਨੋਟਿਸ ਵਿੱਚ ਲੈ ਕੇ ਆਏ ਜਦੋਂ ਰਿਕਾਰਡਿੰਗ ਸੁਣੀ ਕਾਲ ਵੀ ਤੇ ਜਿਹੜੇ ਸਿਵਲ ਸਰਜਨ ਸਾਹਿਬ ਨੇ ਉਹਨਾਂ ਨੂੰ ਯਕੀਨ ਹੋ ਗਿਆ ਕਿ ਇਹ ਜਿਹੜੀ ਆਵਾਜ਼ ਹੈ ਇਹ ਮਾਨਯੋਗ ਹੈਲਥ ਮਿਨਿਸਟਰ ਸਾਹਿਬ ਦੀ ਨਹੀਂ ਹੈ ਉਹਨਾਂ ਨੇ ਮਾਨਯੋਗ ਹੈਲਥ ਮਿਨਿਸਟਰ ਸਾਹਿਬ ਡਾਕਟਰ ਬਲਬੀਰ ਸਿੰਘ ਸਾਹਿਬ ਨਾਲ ਗੱਲ ਕੀਤੀ ਪਟਿਆਲਾ ਜਦੋਂ ਨਾਲ ਗੱਲ ਹੋਈ ਤੇ ਉਹ ਕਹਿੰਦੇ ਕਿ ਇਹ ਬਿਲਕੁਲ ਮੇਰੀ ਰਿਕਾਰਡਿੰਗ ਨਹੀਂ ਹੈ ਤੇ ਮੈਂ ਕੋਈ ਵੀ ਇਸ ਦੀ ਡਾਇਰੈਕਸ਼ਨ ਨਹੀਂ ਦਿੰਦੀਆਂ ਤੇ ਮੈਟਰ ਮਾਨਯੋਗ ਸੀਪੀ ਸਾਹਿਬ ਸਰਗੁਰਪ੍ਰੀਤ ਸਿੰਘ ਖੁੱਲਰ ਸਾਹਿਬ ਦੇ ਨੋਟਿਸ ਦੇ ਵਿੱਚ ਲਿਆਇਆ ਗਿਆ ਜਿਹੜੇ ਜਿਹੜੇ ਫੋਨ ਨੰਬਰ ਤੋਂ ਕਾਲ ਆਈ ਸੀਗੀ ਉਸ ਫੋਨ ਨੰਬਰ ਨੂੰ ਟਰੈਕ ਕੀਤਾ ਗਿਆ ਟੈਕਨੀਕਲੀ ਵੀ ਐਨਲਿਸਿਸ ਕੀਤਾ ਗਿਆ ਸਾਡੇ ਐਡੀਐਸਪੀ 1 ਸਰਦਾਰ ਵਿਸ਼ਾਲਜੀਤ ਸਿੰਘ ਉਹਨਾਂ ਦੀ ਮਾਨਯੋਗ ਸੀਪੀ ਸਾਹਿਬ ਨੇ ਡਿਊਟੀ ਲਈ ਨਾਲੇ ਉਹਨਾਂ ਦੀ ਟੀਮ ਦੀ ਉਹਨਾਂ ਨੇ ਬੰਦਾ ਟਰੈਕਡਾਊਨ ਕੀਤਾ ਤੇ ਬੰਦੇ ਦਾ ਬੰਦਾ ਨਿਕਲਿਆ ਮਿਸਟਰ ਹਰਜੀਤ ਸਿੰਘ ਰੈਜ਼ੀਡੈਂਟ ਆਫ ਗੁਰਬਖਸ਼ ਨਗਰ ਅੰਮ੍ਰਿਤਸਰ ਜਿਹੜਾ ਕਿ 5ਵੀਂ ਕਲਾਸ ਤੱਕ ਪੜਿਆ ਤੇ 57 ਸਾਲਾਂ ਦਾ ਹੈ ਤੇ ਜਿਹੜਾ ਡਰਾਈਵਰ ਦਾ ਪ੍ਰੋਫੈਸ਼ਨ ਪ੍ਰਾਈਵੇਟ ਡਰਾਈਵਰ ਦੇ ਪ੍ਰੋਫੈਸ਼ਨ ਵਿੱਚ ਉਹ ਹੈਗਾ ਤੇ ਅਸੀਂ ਉਹਦੇ ਤੇ ਪਰਚਾ ਦਰਜ ਕੀਤਾ 3 2 2026 ਨੂੰ ਪੀਐਸ ਗੇਟ ਕੀਮਾ ਤੇ ਐਫ ਆਈ ਆਰ ਹੈਗੀ ਅੰਡਰ ਸੈਕਸ਼ਨ 204 217 221 352 2 ਬੀ ਐਨ ਐਸ ਐਕਟ ਤੇ ਅਸੀਂ ਆਪਣਾ 8 ਡਿਵੀਜ਼ਨ 'ਚ ਅਸੀਂ ਇਹ ਫਈਆ ਦਰਜ ਕੀਤੀ ਹੈ ਤੇ ਜਦੋਂ ਅਸੀਂ ਬੰਦੇ ਨੂੰ ਅਰੈਸਟ ਕੀਤਾ ਸਾਨੂੰ ਪਤਾ ਚੱਲੇ ਕਿ ਉਹਦੇ ਤੇ ਆਲਰੇਡੀ 6 ਐਫ ਆਈ ਆਰਸ ਪਹਿਲਾਂ ਵੀ ਹੋ ਚੁੱਕੀਆਂ ਇੱਕ ਪੀਐਸ ਗੇਟ ਕੀਮਾ ਦੀ ਤੇ ਪੰਜ ਪੀਐਸ 8 ਡਿਵੀਜ਼ਨ ਦੀ ਤੇ ਇਹ ਹੈਬਿਚੁਅਲ ਡਿਫੈਂਡਰ ਹੈਗਾ ਹੁਣ ਅਸੀਂ ਇਹਨੂੰ ਅਰੈਸਟ ਕਰ ਲਿਆ ਅਰੈਸਟ ਕਰਕੇ ਅਸੀਂ ਨੂੰ ਮਾਨਯੋਗ ਅਦਾਲਤ ਦੇ ਵਿੱਚ ਪੇਸ਼ ਕਰਕੇ ਇਹਦਾ ਰਿਮਾਂਡ ਲਵਾਂਗੇ ਇਦੇ ਪਿੱਛੇ ਮੈਂ ਇਹਦੀ ਕਾਲ ਦਾ ਬੈਕਗ੍ਰਾਉਂਡ ਵੀ ਮੈਂ ਤੁਹਾਨੂੰ ਦੱਸਣਾ ਚਾਹਨਾ ਕਿ ਜਿਹੜਾ ਇਹ ਕਾਲ ਕੀਤੀ ਸੀ ਇਹਦਾ ਬੇਟਾ ਜਿਹੜਾ ਹੈਗਾ ਧਰਮਪ੍ਰੀਤ ਸਿੰਘ ਉਹ ਹਸਪੀਟਲ ਦੇ ਵਿੱਚ ਅ ਸਿਕਿਉਰਿਟੀ ਗਾਰਡ ਦਾ ਕੰਮ ਕਰਦਾ ਸੀ ਤੇ ਪੰਜਾਬ ਸਰਕਾਰ ਦੇ ਹੁਕਮਾਂ ਤਹਿਤ ਜਿਹੜੀ ਨਵੀਂ ਡਾਇਰੈਕਸ਼ਨਸ ਆਈਆਂ ਉਹਦੇ ਜਿਹੜੇ ਸਿਕਿਉਰਿਟੀ ਗਾਰਡਸ ਨੇ ਉਹ ਪੈਸਕੋ ਕੰਪਨੀ ਤੋਂ ਹੋਣੇ ਚਾਹੀਦੇ ਤੇ ਰਿਟਾਇਰਡ ਫੌਜੀ ਹੋਣੇ ਚਾਹੀਦੇ ਕਿ ਜਿਹੜਾ ਨਹੀਂ ਸੀਗਾ ਤੇ ਇਹਨੂੰ ਇਥੋਂ ਦੀ ਟ੍ਰਾਂਸਫਰ ਕਰਨ ਲੱਗੇ ਸੀਗੇ ਤੇ ਉਹਨੂੰ ਹਸਪੀਟਲ ਦੇ ਵਿੱਚ ਹੀ ਡਿਊਟੀ ਕਰਾਉਣ ਲਈ ਇਹਨੇ ਹਰਜੀਤ ਸਿੰਘ ਨੇ ਪਹਿਲਾਂ ਹੈਲਥ ਮਿਨਿਸਟਰ ਬਣ ਕੇ ਉਸ ਤੋਂ ਬਾਅਦ ਗੁਰਜੀਤ ਸਿੰਘ ਬਣ ਕੇ ਫੋਨ ਕੀਤਾ ਤੇ ਇਹਦਾ ਮੇਨ ਪਰਸਨਲ ਮੋਟਿਵ ਵਹੀ ਸੀਗਾ ਤੇ ਜੋ ਕਿ ਸਾਨੂੰ ਹੋਰ ਵੀ ਪਤਾ ਚੱਲਿਆ ਇਹਦੀ ਵਾਈਫ ਵੀ ਉਥੇ ਕਲਾਸ 4 ਜੌਬ ਦੇ ਵਿੱਚ ਹੈਗੀ ਜੀ ਹਸਪੀਟਲ ਦੇ ਵਿੱਚ ਹੀ ਸਿਵਲ ਹਸਪੀਟਲ ਦੇ ਵਿੱਚ

ਕੋਈ ਪੈਣਾ ਕੋਈ ਦੱਸਿਆ ਵੀ ਹੈ ਤਾਂ ਨਹੀਂ ਕੋਈ ਹੋਰ ਕਿਸੇ ਨਾਮ ਵੀ ਹੈ ਤਾਂ ਨਾਲ ਲੈ ਕੇ ਟੱਗੀ ਮਾਰੀ ਹੋਈ ਹੈ ਜਾਂ ਕੋਈ ਮੈਂ ਠੱਗੀਆਂ ਮੈਂ ਤੁਹਾਨੂੰ ਦੱਸਿਆ ਜੀ ਪਹਿਲਾਂ 6 ਪਰਚੇ ਹੈਗੇ 420 ਦੇ ਸਾਰੇ ਠੱਗੀਆਂ ਦਈਏ ਠੀਕ ਹੈ